Jan Hetaishi, T R P नहीं, भरोसा आपका।
ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਕਲੱਬ ਇੱਕੀ, ਜਿਹੜਾ ਕਿ ਇੱਕ ਜਾਣਿਆ ਪਹਿਚਾਨਾ ਨਾਮ ਹੈ, ਫਰਸਟ ਐਨਜੀਓ ਜਿਹਨੇ ਕਿ ਸਪੋਰਟਸ ਨੂੰ ਲੈ ਕੇ ਇੱਕ ਨਵਾਂ, ਸਪੋਰਟਸ ਨੂੰ ਪ੍ਰਮੋਸ਼ਨ ਨੂੰ ਲੈ ਕੇ ਇੱਕ ਨਵਾਂ ਕਨਸੈਪਟ ਸ਼ੁਰੂ ਕੀਤਾ ਸੀ। ਸੋ ਅੱਜ ਕਨਸੈਪਟ ਬਹੁਤ ਅੱਗੇ ਤੱਕ ਵੱਧ ਚੁੱਕਾ ਹੈ। ਸੋ ਲੁਧਿਆਣੇ ਦੇ ਵਿੱਚ ਅੱਜ ਰੈਸਲਿੰਗ ਕਰਵਾਈ ਜਾ ਰਹੀ ਹੈ। ਜੀ ਹਾਂ, ਸਪੋਰਟਸ ਨੂੰ ਜਿਹੜਾ ਪ੍ਰਮੋਟ ਕਰ ਰਿਹਾ। ਸੋ ਪਹੁੰਚੇ ਹੈ ਕਲੱਬ ਇੱਕੀ ਦੇ ਵੈਨਿਊ ਤੇ ਔਰ ਗੱਲਬਾਤ ਕਰਦੇ ਹਾਂ ਡੈਜ਼ਿਗਨੇਟਰੀਜ਼ ਨਾਲ, ਅ, ਗੱਲਬਾਤ ਕਰਦੇ ਹਾਂ ਮਿਸਟਰ ਰਾਜੀਵ ਗਰਗ ਨਾਲ ਕਿ ਕੀ ਕਹਿਣਗੇ, ਕਿੱਦਾਂ ਦਾ ਮਾਹੌਲ ਹੈ ਔਰ ਕਿੱਥੇ ਤੱਕ ਪਹੁੰਚ ਚੁੱਕਾ ਹੈ ਕਲੱਬ ਇੱਕੀ। ਸਰ, ਨਮਸਕਾਰ।
ਕਲੱਬ ਇੱਕੀ ਦਸ ਸਾਲ ਹੋ ਗਏ ਸ਼ੁਰੂ ਕੀਤੇ ਨੂੰ।
ਜੀ।
ਤੋ it started with say no to drugs.
ਜੀ।
ਤੋ sports was one of the main activity. ਅਸੀਂ ਦਸ ਸਾਲ ਤੋਂ ਸਾਰੇ ਰੈਸਲਰਸ ਨੂੰ ਸਪੋਰਟ ਕਰ ਰਹੇ, ਕਈ ਓਲੰਪਿਕਸ ਚਲੇ ਗਏ, ਏਸ਼ੀਅਨ ਚਲੇ ਗਏ।
ਜੀ।
ਇਹ ਅਸੀਂ ਪਹਿਲੀ ਵਾਰ ਕਰਾ ਰਹੇ ਹਾਂ ਕਿ ਬਈ so that people know what actually we are doing.
ਜੀ।
ਤੋ ਮਤਲਬ ਅੱਜ ਪੰਜ ਲੱਖ ਰੁਪਏ ਦੀ ਰਾਸ਼ੀ ਡਿਫਰੈਂਟ ਪਲੇਅਰਸ 'ਚ ਅਸੀਂ ਇਨਾਮ 'ਚ ਵੰਡਾਂਗੇ।
ਜੀ।
ਮੰਥਲੀ ਡਾਈਟ, ਸ਼ੂਜ਼, ਘਿਓ ਵਗੈਰਾ, ਆਲਮੰਡਸ ਅਸੀਂ ਦਿੰਦੇ ਰਹਿੰਦੇ ਹਾਂ।
ਜੀ।
ਮਤਲਬ already we have adopted fourteen wrestlers ਜਿਹੜੇ ਸਾਡੇ ਮੰਥਲੀ ਰੋਲ ਤੇ ਹੈ।
ਓਕੇ। ਜੀ ਸਰ, ਅ, ਜਿਵੇਂ ਖਾਸ ਕਰਕੇ ਰੈਸਲਿੰਗ ਹੀ ਕਿਉਂ ਚੁਣਿਆ ਗਿਆ?
ਰੈਸਲਿੰਗ, ਪੰਜਾਬ 'ਚ ਰੈਸਲਿੰਗ ਥੋੜੀ ਪਪੂਲਰ ਵੀ ਸੀ, ਪਲੱਸ ਇਹ ਅ, ਅਸੀਂ ਪਹਿਲਾਂ ਅਸੀਂ ਹਾਕੀ ਦਾ ਵੀ ਕੀਤਾ।
ਜੀ।
ਮਨਦੀਪ ਸਿੰਘ ਅ, ਜਿਹੜਾ ਹਾਕੀ ਦਾ ਹੈ, ਉਹ he was supported by us. After that he became popular in in the Indian hockey team.
ਜੀ। Sir, ਇੱਕ ਪਾਸੇ ਪੰਜਾਬ ਸਰਕਾਰ ਸਡਨਲੀ ਐਕਟਿਵ ਹੋ ਗਈ ਹੈ, ਨਸ਼ਿਆਂ ਨੂੰ ਅ, ਜਿਹੜਾ ਜੜ੍ਹੋਂ ਤੋਂ ਮੁਕਾਉਣ ਲਈ ਆਏ ਦਿਨ ਰੇਡਾਂ ਕੀਤੀਆਂ ਜਾ ਰਹੀਆਂ, ਔਰ ਉਸ ਪਾਸੇ ਦੂਜੇ ਪਾਸੇ ਕਲੱਬ ਇੱਕੀ ਦਾ ਇੱਕਦਮ ਇੱਦਾਂ ਦਾ ਰੈਸਲਿੰਗ ਵਰਗੇ ਸ਼ੋਜ਼ ਨੂੰ ਲਾਈਵ ਦਿਖਾਣਾ। ਸੋ ਕੀ ਸਮਝੀਏ, ਪੰਜਾਬ ਸਰਕਾਰ ਨੇ ਤੁਹਾਨੂੰ ਕਾਪੀ ਕੀਤਾ ਜਾਂ ਤੁਸੀਂ ਪੰਜਾਬ ਸਰਕਾਰ ਦੀ ਸਪੋਰਟ ਕਰ ਰਹੇ ਹੋ?
ਦੇਖੋ, ਸਰਕਾਰਾਂ ਬਦਲਦੀਆਂ ਰਹਿੰਦੀਆਂ। ਸਰਕਾਰ ਤੋਂ ਦਸ ਸਾਲ ਤੋਂ ਅਸੀਂ ਚਲਾ ਰਹੇ ਹਾਂ, ਤੀਜੀ ਸਰਕਾਰ ਹੈ ਤੋਂ ਇਟ
ਜੀ। ਸੋ ਮਤਲਬ ਸਰਕਾਰ ਨੇ ਕਾਪੀ ਕੀਤਾ।
ਵੀ ਆਰ, ਦੇਖੋ, ਸਾਰੇ ਇੰਡਸਟਰੀਲਿਸਟ ਇੱਥੇ ਕੰਟਰੀਬਿਊਟ ਕਰਦੇ। We do not take donation from the public. ਜਿਹੜੇ ਮੈਂਬਰਸ ਹੈ, ਉਹੀ ਕੰਟਰੀਬਿਊਟ ਕਰਦੇ ਆ।
ਸਰ, ਉਹੀ ਉਹੀ ਗੱਲ, ਕਹਾਵਤ ਸਹੀ ਹੋ ਗਈ ਨਾ ਕਿ ਕਾਰਪੋਰੇਟਸ ਜਿਹੜੀਆਂ ਸਰਕਾਰਾਂ ਚਲਾਉਂਦੀਆਂ।
ਮੈਂ ਮੈਂ ਨਹੀਂ ਇਹ ਗੱਲ ਕਹੂੰਗਾ, but we have a
ਤੇ ਮੁਸਕਰਾਹਟ ਤੁਹਾਡੀ ਬਹੁਤ ਕੁਝ ਕਹਿ ਰਹੀ ਹੈ।
we have a different agenda ਕਿ giving back to the society is the main motto.
Sir, ਜਿਸ ਮੋਟਿਵ ਨਾਲ ਤੁਸੀਂ ਦੱਸਿਆ ਕਿ ਸਟਾਰਟ ਕੀਤਾ ਗਿਆ ਸੀ, do you think ਕਿ ਉਹ ਅੱਜ ਪੂਰਾ ਹੁੰਦਾ ਨਜ਼ਰ ਆ ਰਿਹਾ ਅੱਜ?
ਹਾਂ, ਮਤਲਬ ਜਿਸ ਤਰ੍ਹਾਂ ਅੱਜ ਤੁਸੀਂ ਦੇਖੋਗੇ ਕਿ we have ਅੱਜ ਆਲਮੋਸਟ ਪੰਜਾਹ ਰੈਸਲਰਸ ਪਾਰਟਿਸਿਪੇਟ ਕਰ ਰਹੇ ਹੈ, ਜਿਹਦੇ ਚੋਂ ਹਲੇ adopted by us is only fourteen, maybe we take more.
ਜੀ। ਜੀ।
ਤੋ ਕਿ ਇਹ ਪਪੂਲਰ ਸਪੋਰਟ ਕੀਤੀ ਜਾਵੇ ਆਪਣੇ ਪੰਜਾਬ 'ਚ, ਕਿਉਂਕਿ ਇਹ ਆਪਣੇ ਰੂਰਲ ਏਰੀਆ 'ਚ ਬੜੀ ਪਪੂਲਰ ਹੈ।
ਜੀ, ਸੋ ਕੁੱਲ ਮਿਲਾ ਕੇ ਇਹਦੇ ਵਿੱਚ ਜਿਵੇਂ ਤੁਸੀਂ ਹੋ ਤੇ ਹੋਰ ਕਿੰਨੇ ਕੁ ਮੈਂਬਰਸ ਹੋ ਚੁੱਕੇ ਆ?
ਦੇਖੋ, it's this organisation, ਇਹਦਾ ਕਲੱਬ ਇੱਕੀ ਦਾ ਮਤਲਬ ਇਹ ਸੀਗਾ, it was started by twenty-one people.
ਜੀ।
Now we are almost thirty. ਪਹਿਲਾਂ ਅਸੀਂ ਨਹੀਂ ਲੈਂਦੇ ਸੀ, ਬਟ we are ਹੁਣ ਮੈਂਬਰਸ ਵਧਾ ਰਹੇ ਹਾਂ।
ਜੀ। ਜੀ।
ਤੋ ਹੈਲਥ 'ਚ ਵੀ ਅਸੀਂ ਪੂਰਾ ਕੰਮ ਕਰੀਦਾ, ਕੋਵਿਡ 'ਚ ਬਹੁਤ ਕੰਮ ਕੀਤਾ ਐਂਡ ਸਪੋਰਟਸ ਕਰ ਰਹੇ ਹਾਂ।
ਜੀ।
ਕਈ ਐਜੂਕੇਸ਼ਨ, ਸਕੇਟਿੰਗ 'ਚ ਇੱਕ ਮੁੰਡਾ ਇੱਥੇ ਲੁਧਿਆਣੇ, ਅਸੀਂ ਉਹਨੂੰ ਲਿਮਕਾ ਬੁੱਕ ਆਫ ਅਵਾਰਡ 'ਚ ਪਾਰਟਿਸਿਪੇਟ ਕਰਵਾਇਆ ਐਂਡ he one it.
ਜੀ।
ਮਤਲਬ ਸਾਡੇ ਕੋਈ ਵੀ ਪ੍ਰਪੋਜ਼ਲ ਆਏ ਤੋ we raise funds within our members.
ਸੋ ਅਗਲੀ ਕੀ ਸਟ੍ਰੈਟਜੀਜ਼ ਵਗੈਰਾ ਹੈਗੀਆਂ, ਪਲੈਨਿੰਗਸ ਹੈ? ਇਹ ਰੈਸਲਿੰਗ ਇੱਕੋ ਵਾਰੀ ਦੇਖਣ ਨੂੰ ਮਿਲੇਗੀ?
ਦੇਖੋ, ਅੱਜ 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 ਟੋਟਲ ਤੇਰਾਂ ਲੱਖ ਰੁਪਏ ਅਸੀਂ ਖਰਚ ਰਹੇ ਹਾਂ, which has been contributed members.
ਜੀ। ਜੀ।
ਉਹਨੇ ਇੱਕ ਡਾਇਲਿਸਿਸ ਦੀ ਮਸ਼ੀਨ ਅਸੀਂ ਅਹ, ਕਿਸੇ ਆਰਗੇਨਾਈਜੇਸ਼ਨ ਨੂੰ ਇੱਥੇ ਨਿਰਭਾਇ ਨੂੰ ਦਿੱਤੀ ਹੈ। ਮਤਲਬ ਇਹ ਮੈਨੂੰ ਇਹ ਹੈ ਕਿ ਜਿੰਨੇ ਮੈਂਬਰਸ ਹੈ, ਇਹ ਸਾਰੇ ਬੰਦੇ ਫੰਡ ਰੇਜ਼ਿੰਗ ਵਾਸਤੇ ਨਾ ਨਹੀਂ ਕਰਦੇ ਕਿ ਬਟ ਦੇ ਨੀਡ ਸਮਥਿੰਗ ਕਿ ਬਈ ਇਟ ਕੁਝ ਕਰੋਗੇ ਤਾਂ ਹੀ ਪੈਸੇ ਮੰਗੋ।
ਨਹੀਂ, ਕਾਜ਼ ਚੰਗਾ ਹੈਗਾ ਤਾਂ ਕਰਕੇ ਜਾਂ ਡਰਦੇ ਆ ਤੁਹਾਡੇ ਤੋਂ?
<laughs> ਨਹੀਂ, ਇਹ ਮਨਾ ਹੀ ਨਹੀਂ ਕਰਦਾ ਕੋਈ।
ਠੀਕ ਹੈ ਜੀ। ਹਾਂਜੀ ਸੰਜੇ ਜੀ, ਕੀ ਕਹੋਗੇ ਅੱਜ ਤੁਸੀਂ ਵੀ ਪਹੁੰਚੇ ਹੋ ਇੱਥੇ?
ਦੇਖੋ, ਜਿਹੜਾ ਇਹ ਇਨੀਸ਼ੀਏਟਿਵ ਲਿੱਤਾ ਗਿਆ ਹੈ, ਇਹ ਇੱਕ ਪੰਜਾਬ ਵਾਸਤੇ, ਡਰੱਗ ਫ੍ਰੀ ਪੰਜਾਬ ਵਾਸਤੇ ਇਹ ਬਹੁਤ ਵਧੀਆ ਸਟੈਪ ਹੈ।
ਜੀ।
ਔਰ ਇਹ ਰੈਸਲਿੰਗ ਜਿਹੜੀ ਹੈ, ਇਹ ਘਰ ਘਰ 'ਚ ਪੰਜਾਬ ਦੇ ਰੂਰਲ ਏਰੀਆ 'ਚ ਹੈਗੀ ਵੀ।
ਜੀ।
ਅਸੀਂ ਚਾਹੁੰਦੇ ਹਾਂ ਕਿ ਬੱਚੇ ਉੱਥੇ ਰੈਸਲਿੰਗ ਨੂੰ ਅਡਾਪਟ ਕਰੂਗੇ ਤੇ ਡਰੱਗਸ ਵੱਲ ਨਹੀਂ ਜਾਊਗੇ।
ਜੀ।
ਸੋ ਸਾਡਾ ਮੋਟੋ ਤਾਂ ਇਹੀ ਹੈ।
ਸਰ, ਬੜਾ ਅਜੀਬ ਜੇ ਬੜਾ ਅਜੀਬ ਔਰ ਰੇਅਰ ਡੈਡਲੀ ਕੰਬੀਨੇਸ਼ਨ ਹੈ ਕਿ ਕਾਰਪੋਰੇਟ ਸੈਕਟਰ ਰੈਸਲਿੰਗ ਨੂੰ ਸਪਾਂਸਰ ਕਰਕੇ ਉਹਦੇ ਮੈਚਿਸ ਕਰਾ ਰਿਹਾ। ਨਾਰਮਲੀ ਅਸੀਂ ਦੇਖੀਏ ਫੈਸ਼ਨ ਸ਼ੋਅ ਕਰਾ ਰਿਹਾ, ਚੀਜ਼ਾਂ ਹੋਰ ਕਰਾ ਰਿਹਾ, ਉਹ ਤਾਂ ਸਮਝ ਲੱਗਦਾ, ਪਰ this is deadly rare combination.
ਇਹ ਕਾਰਪੋਰੇਟ ਸੈਕਟਰ ਨਾ ਕਰੋ,
ਜੀ।
ਇਹ
ਇਹ ਕਰੋ ਕਿ ਇਹ
ਕਲੱਬ ਇੱਕੀ ਤਾਂ
ਸਰਵਿਸ ਸੈਕਟਰ ਹੈ।
ਸਾਡੇ ਕਲੱਬ ਕਲੱਬ ਸਰਵਿਸ ਨਹੀਂ,
ਸਰ ਕਾਰਪੋਰੇਟ।
ਨਹੀਂ, ਸਰਵਿਸ ਸੈਕਟਰ ਹੈ।
ਕਲੱਬ ਸਰਵਿਸ ਸਰਵਿਸ ਵਾਸਤੇ ਹੈ, ਇਹ ਕਾਰਪੋਰੇਟ ਵਾਸਤੇ ਨਹੀਂ ਹੈ।
ਜੀ, ਚਲੋ ਠੀਕ ਹੈ
ਕੋਈ ਵੀ ਜਿਹਨੇ ਸਰਵਿਸ ਕਰਨੀ ਹੈ, ਉਹ ਸਾਨੂੰ ਜੁਆਇਨ ਕਰ ਸਕਦਾ ਹੈ।
ਜੀ, ਬਿਲਕੁਲ ਠੀਕ ਹੈ।
ਸੋ ਸਾਡਾ ਤਾਂ ਮਕਸਦ ਇਹੀ ਹੈ ਕਿ ਪੰਜਾਬ ਦਾ ਯੂਥ ਜਿਹੜਾ ਹੈ, ਉਹ ਡਰੱਗਸ ਤੋਂ ਬਾਹਰ ਆਵੇ ਔਰ ਇਹ ਬਹੁਤ ਵੱਡਾ ਸਟੈਪ ਹੈ ਉਹਦੇ 'ਚ।
ਠੀਕ ਹੈ sir, thank you, thank you, thank you ਜੀ, thank.
Thank you.
ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਸਨੀ ਥਰਿੱਕਿਆ ਜੀ।
ਹਾਂਜੀ ਭਾਜੀ, ਅੱਜ ਮੈਂ ਦੇਖਿਆ ਜਾ ਰਿਹਾ ਵੀ ਲੋਕੀ ਕ੍ਰਿਕਟ ਨੂੰ ਪ੍ਰਮੋਟ ਕਰਦੇ ਆ, ਕਈ ਹੋਰ ਨੂੰ ਕਰਦੇ ਆ, ਅੱਜ ਕਬੱਡੀ ਨੂੰ ਪ੍ਰਮੋਟ ਕੀਤਾ ਗਿਆ, ਇਹ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪ੍ਰੈਸ ਮੀਡੀਆ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਪੂਰੇ ਪੰਜਾਬ ਨੂੰ, ਸਾਡੇ ਪੂਰੇ ਲੁਧਿਆਣੇ ਨੂੰ, ਹਰ ਜਿਹੜੀ ਹਰੇਕ ਦੇ ਨਾਲ, ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ, ਇਹ ਉਹਨਾਂ ਦੇ ਨਾਲ ਖੜ੍ਹਦੇ। ਪ੍ਰੈਸ ਮੀਡੀਆ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੀ ਇੱਕ ਖਬਰ ਨੂੰ ਪੂਰੇ ਦੇਸ਼ ਭਰ ਦੇ ਵਿੱਚ, ਵਰਲਡ 'ਚ ਪਹੁੰਚਾਉਂਦੇ ਨੇ, ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੇ ਅੱਜ ਅਸੀਂ ਲੁਧਿਆਣਾ ਇੱਕੀ ਕਲੱਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਵਾ ਸਾਊਥ ਸਿਟੀ ਵਿੱਚ, ਇਹਨਾਂ ਨੇ ਕੁਸ਼ਤੀਆਂ ਕਰਾਈਆਂ ਹੋਈਆਂ। ਬਹੁਤ ਵਧੀਆ ਉਪਰਾਲਾ ਵਾ।
ਇਹ ਬਹੁਤ ਵਧੀਆ ਸਾਡੇ ਆਉਣ ਵਾਲੀ ਪੀੜ੍ਹੀ ਤੇ ਨੌਜਵਾਨਾਂ ਵਾਸਤੇ ਬਹੁਤ ਵਧੀਆ ਮੈਸੇਜ ਵਾ, ਤਾਂ ਕਿ ਜਿਹੜੇ ਇਹਨਾਂ ਨੂੰ ਦੇਖ ਦੇਖ ਕੇ ਸਾਡੇ ਜਿਹੜੇ ਆਉਣ ਵਾਲੇ ਬੱਚੇ ਨੇ, ਜਿਹੜੀ ਨੌਜਵਾਨ ਪੀੜ੍ਹੀ, ਇਹਨਾਂ ਨੂੰ ਦੇਖ ਦੇਖ ਕੇ ਵਧੀਆ ਰਸਤੇ ਲੱਗੇ ਨੇ।
ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਸੇਜ ਮੇਰਾ ਨੌਜਵਾਨਾਂ ਨੂੰ, ਮੇਰੇ ਭਰਾਵਾਂ ਨੂੰ, ਮੈਂ ਖੁਦ ਇੱਕ ਨੌਜਵਾਨ ਆ, ਅਸੀਂ ਖੁਦ ਨਸ਼ੇ ਤੋਂ ਪ੍ਰੇਰਿਤ ਹਾਂ, ਨਸ਼ੇ ਤੋਂ ਦੂਰ ਹਾਂ। ਮੈਂ ਆਪਣੇ ਭਰਾਵਾਂ ਨੂੰ, ਨੌਜਵਾਨਾਂ ਨੂੰ ਇਹੀ ਬੇਨਤੀ ਕਰੂੰਗਾ, ਆਪਾਂ ਜਿਹੜਾ ਆਪਣਾ ਪੰਜਾਬ ਆ, ਇਹ ਚਿੜੀ ਆ, ਸੋਨੇ ਦੀ ਚਿੜੀ ਜਿਹਨੂੰ ਕਿਹਾ ਜਾਂਦਾ। ਪਿੱਛੇ ਜਿਹੇ ਭਗਵੰਤ ਮਾਨ ਸਾਹਿਬ ਨੇ ਵੀ ਦੇਖ ਲਓ ਨਸ਼ੇ ਨੂੰ ਖਤਮ ਹੀ ਕਰਤਾ ਪੰਜਾਬ ਦੇ ਵਿੱਚੋਂ। ਇੰਨਾ ਜ਼ੋਰ ਲੱਗਿਆ ਪੰਜਾਬ ਪੁਲਿਸ ਦੀ, ਪ੍ਰਸ਼ਾਸਨ ਦਾ, ਲੁਧਿਆਣੇ ਸੀਪੀ ਸਾਹਿਬ ਨੇ, ਕੁਲਦੀਪ ਸਿੰਘ ਚਾਹਲ ਜੀ ਨੇ ਇੰਨਾ ਦੇਖ ਲਓ ਲ- ਕੱਢ ਕੇ ਰੱਖਿਆ। ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਦੇ ਘਰ ਤੱਕ ਢਾਏ ਗਏ, ਕਿਉਂਕਿ ਉਹ ਮਾੜਾ ਕੰਮ ਕਰਦੇ ਸੀ। ਬੱਚੇ ਸਾਡੇ ਨਸ਼ਿਆਂ ਦੇ ਵਿੱਚ ਲੱਗ ਕੇ ਕਈ ਬੱਚੇ ਦੀ ਡੈਥ ਹੋ ਗਈ, ਘਰ ਬਰਬਾਦ ਹੋ ਗਏ। ਤੇ ਅਸੀਂ ਆਪਣੇ ਭਰਾਵਾਂ ਨੂੰ ਤੇ ਪੰਜ- ਆਪਣੇ ਜਿਹੜੇ ਕਲੱਬ ਜਿਹੜੇ ਹੈਗੇ ਨੇ ਇਕੱਕੀ, ਜਿਹੜੇ ਜਿਹੜੀਆਂ ਸੰਸਥਾਵਾਂ, ਚਾਹੇ ਕਬੱਡੀ ਕੱਪ ਹੋ ਗਿਆ, ਚਾਹੇ ਰੈਸਲਿੰਗ ਹੋ ਗਈ, ਕੋਈ ਵੀ ਗਰਾਊਂਡ ਲੈਵਲ ਦਾ ਕੋਈ ਵੀ ਕੰਮ ਆ, ਇਹ ਬਹੁਤ ਵਧੀਆ ਉਪਰਾਲਾ ਵਾ, ਇਹ ਕਰਦੇ ਰਹਿਣਾ ਚਾਹੀਦਾ ਜੀ, ਤਾਂ ਕਿ ਬੱਚੇ ਨਸ਼ਿਆਂ ਤੋਂ ਵਾਂਝੇ ਰਹਿਣ।
ਅੱਜ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ ਹਾਂਜੀ ਆ ਜਿਹੜਾ ਉਪਰਾਲਾ ਕੀਤਾ ਗਿਆ ਬੜਾ ਸ਼ਲਾਘਾਯੋਗ, ਬਹੁਤ ਵਧੀਆ ਕੀਤਾ ਗਿਆ। ਇਹ ਜੋ ਉਪਰਾਲਾ ਹੁੰਦਾ ਸੀ, ਜਿਵੇਂ ਅੱਗੇ ਦੇਖਿਆ ਜਾਂਦੇ ਪਿੰਡਾਂ 'ਚ ਹੁੰਦਾ ਸੀਗਾ, ਹੁਣ ਇਹ ਸ਼ਹਿਰਾਂ ਵਿੱਚ ਵੀ ਹੋ ਰਿਹਾ। ਇਹਦੇ ਕਰਕੇ ਯੂਥ ਦੀ ਪ੍ਰਮੋਸ਼ਨ ਬਹੁਤ ਹੋਏਗੀ, ਜਿਵੇਂ ਡਰੱਗ ਫ੍ਰੀ ਹੋਏਗਾ। ਜਿਵੇਂ ਆਪਾਂ ਯੂਥ ਤੇ ਜ਼ਿਆਦਾ ਬੰਦੇ ਦੇਖਦੇ ਸੀਗੇ ਪਹਿਲੇ ਪਿੰਡਾਂ ਵਿੱਚ ਅ- ਅ- ਆ ਕੁਸ਼ਤੀ ਖੇਡੀ ਜਾਂਦੀ, ਹੁਣ ਜਿਵੇਂ ਸ਼ਹਿਰਾਂ 'ਚ ਹੋ ਰਹੀ ਹੈ, ਇਹਦੇ ਕਰਕੇ ਆਪਣਾ ਯੂਥ ਨੂੰ ਬਹੁਤ ਹੋਏਗਾ, ਡਰੱਗ ਫ੍ਰੀ ਪੰਜਾਬ ਹੋਏਗਾ।
ਹਾਂਜੀ, ਇਹ ਕਲੱਬ ਇੱਕੀ ਜਿਹੜਾ ਕਿ ਅੱਜ ਤੋਂ ਸਾਢੇ ਨੌ ਸਾਲ ਪਹਿਲਾਂ ਬਣਿਆ ਸੀ, ਇਹਦੇ ਵਿੱਚ ਮੇਨ ਉਦੇਸ਼ ਜਿਹੜਾ ਸੀਗਾ, ਉਹ ਜਿਹੜੇ ਰੂਰਲ ਏਰੀਏ ਦੇ ਐਸੇ ਬੱਚੇ ਜਿਨ੍ਹਾਂ ਨੂੰ ਚਾਂਸ ਨਹੀਂ ਮਿਲਦਾ ਔਰ ਗੇਮਸ ਦੇ ਵਿੱਚ ਉਹ ਉੱਪਰ ਆ ਸਕਦੇ ਆ, ਉਹਨਾਂ ਨੂੰ ਤਵੱਜੋ ਦੇਣ ਲਈ ਬੇਸਿਕਲੀ ਇਹ ਆਰਗੇਨਾਈਜੇਸ਼ਨ ਐਨ ਜੀ ਓ ਕੀਤੀ ਗਈ, ਤਾਂ ਕਿ ਜਿਹੜੇ ਵੀ ਰੂਰਲ ਏਰੀਆਜ਼ ਦੇ ਬੱਚੇ ਹੈ, ਬੋਇਜ਼ ਹੈ, ਗਰਲਜ਼ ਹੈ, ਉਹ ਉੱਪਰ ਆ ਸਕਣ ਔਰ ਉਹਨਾਂ ਨੂੰ ਖੇਲਾਂ ਦੇ ਕੰਪੀਟੀਸ਼ਨ ਦੇ ਵਿੱਚ ਅੱਗੇ ਪੰਜਾਬ ਦੇ ਅੰਦਰ ਲਿਆਂਦਾ ਜਾਏ, ਵਿਲੇਜ ਲੈਵਲ ਤੋਂ ਲਿਆ ਕੇ ਪੰਜਾਬ ਲੈਵਲ ਔਰ ਫਿਰ ਆਪਣੇ ਆਪਣੀ ਉਹਦੇ ਉੱਤੇ ਉਹ ਕਿਤੇ ਵੀ ਨੈਸ਼ਨਲ, ਇੰਟਰਨੈਸ਼ਨਲ ਜਾਣ, ਜਿਹਦੇ ਵਿੱਚ ਸਾਨੂੰ ਪੂਰੀ ਸਫਲਤਾ ਮਿਲੀ ਹੈ।
ਹਾਂਜੀ।
ਇਹਦੇ ਵਿੱਚ ਚਾਲੀ ਖਿਡਾਰੀ ਅੱਜ ਕੁਸ਼ਤੀ ਦੇ, ਰੈਸਲਿੰਗ ਦੇ ਅ, ਵਿੱਚ ਆਏ ਹੈ। ਇਹ 'ਚ ਮੇਲ ਫੀਮੇਲ ਦੋਨੋਂ ਹੈ ਔਰ ਦੋਨਾਂ ਦੇ ਵਿੱਚ ਅ, ਅੱਛਾ ਮੁਕਾਬਲਾ ਰੱਖਿਆ ਗਿਆ ਤਾਂ ਕਿ ਇਨ- ਇਹਨਾਂ ਨੂੰ ਪੂਰੀ ਐਨਕਰੇਜਮੈਂਟ ਮਿਲੇ
ਸੋ ਆਉਣ ਵਾਲੇ ਟਾਈਮ 'ਚ
ਔਰ ਲੋਕਾਂ ਨੂੰ ਔਰ ਲੋਕਾਂ ਨੂੰ ਸਾਡਾ ਮੇਨ ਮਕਸਦ ਇਹ ਹੈ ਕਿ ਜਿੱਦਾਂ ਸਾਡੀ ਪੰਜਾਬ ਸਰਕਾਰ ਨਸ਼ਿਆਂ ਦੇ ਲਈ ਪੂਰੇ ਜ਼ੋਰ ਨਾਲ ਕਰ ਰਹੀ ਹੈ ਕਿ ਵੀ ਨਸ਼ਾ ਮੁਕਤ ਪੰਜਾਬ ਹੋਵੇ, ਤਾਂ ਸਾਡਾ ਵੀ ਇਹੀ ਮੋਟਿਵ ਸੀਗਾ ਅੱਜ ਦਾ ਰੱਖਣ ਦਾ ਕਿ ਯੰਗ ਬਲੱਡ ਨੂੰ ਇਹਦੇ ਅੰਦਰ ਲਿਆ ਕੇ ਔਰ ਉਹਨਾਂ ਨੂੰ ਨਸ਼ੇ ਤੋਂ ਹਟਾ ਕੇ ਗੇਮਸ ਦੇ ਵੱਲ ਤਵੱਜੋ ਦਿਵਾਈ ਜਾਏ। ਇਹੀ ਕੋਸ਼ਿਸ਼, ਸਾਡਾ ਪ੍ਰਯਾਸ ਹੈ ਜਿਹੜਾ ਬੇਸਿਕਲੀ ਹੈ, ਇਹ ਚੀਜ਼ ਹੈ।
ਆਉਣ ਵਾਲੇ ਟਾਈਮ 'ਚ
ਰੈਗੂਲਰ ਹੋਏਗਾ?
ਇਹ ਇੱਕ ਸਾਲ 'ਚ ਇੱਕ ਵਾਰ ਜ਼ਰੂਰ ਰੱਖਿਆ ਜਾਂਦਾ ਹੈ, ਬਟ ਇਹ ਜ਼ਰੂਰੀ ਨਹੀਂ ਕਿ ਲੁਧਿਆਣੇ ਰੱਖਿਆ ਜਾਂਦਾ। ਅਸੀਂ ਵਿਲੇਜਿਸ ਦੇ ਵਿੱਚ ਜਾ ਕੇ ਵੀ ਇਹ ਪ੍ਰੋਗਰਾਮ ਰੱਖਦੇ ਹਾਂ ਤਾਂ ਕਿ ਉੱਥੇ ਦੇ ਹੋਰ ਬੱਚੇ ਡਿਫਰੈਂਟ ਡਿਫਰੈਂਟ ਸਾਡੇ ਨਾਲ ਜੁੜਨ ਔਰ ਉਹ ਦੇਖ ਕੇ ਐਨਕਰੇਜ ਮਹਿਸੂਸ ਕਰਨ।
ਮੈਂ ਬੀਡੀ ਗੋਇਲ, ਨਰ ਸੇਵਾ foundation dialysis centre, free dialysis centre ਸਾਡਾ, ਸਾਨੂੰ ਕਲੱਬ ਇਕੱਈ ਦੀ ਤਰਫੋਂ ਇਨਵੀਟੇਸ਼ਨ ਆਇਆ। ਸਾਡੀ ਨਰ ਸੇਵਾ ਫਾਊਂਡੇਸ਼ਨ ਦੀ ਸਾਰੀ ਟੀਮ ਆਈ ਹੋਈ ਹੈ। ਮੈਂ ਕਲੱਬ ਇਕੱਈ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਇਹ ਘਰ ਇਹਨਾਂ ਨੇ ਲੁਧਿਆਣੇ ਸ਼ਹਿਰ 'ਚ ਕੀਤਾ। ਅਸੀਂ ਤਾਂ ਸੁਣਦੇ ਹੁੰਦੇ ਸੀ ਇਹ ਜਿਹੜੀਆਂ ਕੁਸ਼ਤੀਆਂ ਨੇ ਪਿੰਡਾਂ ਵਿੱਚ ਹੀ ਹੁੰਦੀਆਂ ਨੇ, ਬਟ ਲੁਧਿਆਣਾ ਸ਼ਹਿਰ ਦਾ ਅੱਜ ਜਿਹੜੀ ਇਹ ਕੁਸ਼ਤੀ ਕਰਾ ਕੇ ਸਾਡੇ ਲੁਧਿਆਣੇ ਸ਼ਹਿਰ ਦਾ ਬਹੁਤ ਵੱਡਾ ਨਾਮ ਹੋਇਆ। ਮੈਂ ਨਰ ਸੇਵਾ ਫਾਊਂਡੇਸ਼ਨ ਦੀ ਤਰਫੋਂ ਕਲੱਬ ਇਕੱਈ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਇਹ ਕੁਸ਼ਤੀਆਂ ਦਾ ਪ੍ਰੋਗਰਾਮ ਕਰਾਇਆ ਗਿਆ।
ਮੇਰਾ ਨਾਮ ਸੋਨੂ ਸਿੰਗਲਾ। ਅਸੀਂ ਨਰ ਸੇਵਾ ਫਾਊਂਡੇਸ਼ਨ ਤੋਂ ਕਲੱਬ ਇਕੱਈ ਨੂੰ ਬਹੁਤ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੱਕ ਐਡਾ ਵੱਡਾ ਉਪਰਾਲਾ ਕੀਤਾ। ਜਿਹੜੀਆਂ ਕੁਸ਼ਤੀਆਂ ਪਿੰਡਾਂ 'ਚ ਚੱਲਦੀਆਂ ਸੀ, ਅਸੀਂ ਤਾਂ ਇਹ ਟੀਵੀਆਂ ਦੇ ਵਿੱਚ ਹੀ ਦੇਖਦੇ ਹੁੰਦੇ ਸੀ ਛੋਟੇ ਹੁੰਦੇ, ਤੇ ਅੱਜ ਲਾਈਵ ਦੇ ਵਿੱਚ ਜਿਹੜੀਆਂ ਕੁਸ਼ਤੀਆਂ ਦੇਖੀਆਂ ਨੇ ਤੇ ਸਮਾਂ ਬਹੁਤ ਵਧੀਆ ਬੰਨ੍ਹਿਆ ਇਹਨਾਂ ਨੇ। ਜਿਹੜਾ ਕਲੱਬ ਇਕੱਈ ਹੈ, ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਸ਼ੁਕਰੀਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਇਸੇ ਤਰ੍ਹਾਂ ਉਪਰਾਲੇ ਕਰਦੇ ਰਹਿਣ, ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ ਤੇ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਦਾ ਰੁਝਾਨ ਬਣੇ ਤੇ ਬੱਚੇ ਇਹਦੇ ਨਾਲ ਇੱਕ ਤਾਂ ਤੰਦਰੁਸਤੀ ਮਿਲਦੀ ਆ, ਇੱਕ ਬੱਚੇ ਆਪਣੇ ਨਸ਼ਿਆਂ ਨੂੰ ਛੱਡ ਕੇ ਜਿਹੜਾ ਇਹ ਕੁਸ਼ਤੀਆਂ ਦੀ ਤਰਫ ਲੱਗਣ, ਖੇਡਾਂ ਦੀ ਤਰਫ ਲੱਗਣ, ਤਾਂ ਪੰਜਾਬ ਦਾ ਬਹੁਤ ਸੁਧਾਰ ਹੋ ਸਕਦਾ, ਜਿਹਦੇ ਵਿੱਚ ਨਸ਼ਿਆਂ ਦਾ ਵੀ ਖਾਤਮਾ ਹੋ ਸਕਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਾਜੇਸ਼ ਪਲਟਾ ਹੈਗਾ। ਮੈਂ ਬਾਡੀ ਬਿਲਡਿੰਗ ਕਰਦਾ ਜੀ, ਬਹੁਤ ਸਾਲਾਂ ਤੋਂ ਕਰਦਾ। ਮੈਂ ਮਿਸਟਰ ਲੁਧਿਆਣਾ ਵਿਨਰ ਹੈ, ਮਿਸਟਰ ਪੰਜਾਬ ਵਿਨਰ ਹੈ, ਮਿਸਟਰ ਇੰਡੀਆ ਵਿਨਰ ਹੈ। ਅੱਗੇ ਵੀ ਹਜੇ ਮੇਰੀ ਤਿਆਰੀ ਹੈਗੀ ਹੈ, ਚੱਲ ਰਹੀ। ਰੈਗੂਲਰ ਆਪਾਂ ਐਕਸਰਸਾਈਜ਼ ਕਰੀਦੀ ਹੈ, ਜਿਮ ਜਾਈਦਾ ਹੈ। ਸਭ ਤੋਂ ਜ਼ਿਆਦਾ ਵਧੀਆ ਗੱਲ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ, ਪਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿੰਦੇ ਆ ਵੀ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਆਪਣੀ ਹੈਲਥ ਵੱਲ ਧਿਆਨ ਦੇਣਗੇ, ਉਨਾ ਸਰੀਰ ਤੁਹਾਡਾ ਤੁਹਾਨੂੰ ਸਾਥ ਦੇਵੇਗਾ। ਔਰ ਫਾਸਟ ਫੂਡ ਬੰਦ ਕਰਕੇ ਆਪਣੀਆਂ ਅਸਲੀ ਡਾਈਟਾਂ ਦੇ ਵੱਲ ਆਓ, ਹੈਲਥ ਵੱਲ ਆਓ, ਐਕਸਰਸਾਈਜ਼ ਕਰੋ, ਉਹਨਾਂ ਅੱਗੇ ਵਧੋ।
ਬਾਕੀ ਨੂੰ ਕੀ ਮੈਸੇਜ ਦਿਓਗੇ ਤਾਂ ਵੀ ਫਿੱਟ ਹੋਣ ਵਾਸਤੇ ਕੀ ਮੈਸੇਜ ਹੈ?
ਸਰ, ਇਹੀ ਹੈ ਵੀ ਚੌਵੀ ਘੰਟਿਆਂ 'ਚ ਆਪਣਾ ਇੱਕ ਘੰਟਾ ਤੁਸੀਂ ਆਪਣੇ ਸਰੀਰ ਨੂੰ ਦਿਓ। ਮੇਰੀ ਗਰੰਟੀ ਹੈ, ਤੁਹਾਡਾ ਇਹ ਸਰੀਰ ਤੁਹਾਨੂੰ ਸੌ ਸਾਲ ਤੱਕ ਕਾਮਯਾਬ ਰੱਖੂਗਾ।